ਕੀਤੇ ਸਤਾਏ ਹੋਏ ਅੱਕੇ ਹੋਏ ਆਏ ਆ ਅਸੀਂ ਯੁੱਧ ਨਸ਼ੇਮਰੋ ਦੀ ਚੱਲ ਰਿਹਾ ਹੈ ਬਹੁਤ ਵੱਡਾ ਸਾਥ ਦੇ ਰਹੇ ਹਾਂ ਸਭ ਤੋਂ ਬਾਅਦ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਾ ਸਭ ਤੋਂ ਪਹਿਲਾਂ ਸਾਨੂੰ ਫਤਿਹਗੜ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ ਸਭ ਤੋਂ ਪਹਿਲਾਂ ਫਤਿਹਗੜ ਸਾਹਿਬ ਦੀਆਂ ਪੰਚਾਇਤਾਂ ਨੇ 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ ਸਮੱਗਲਰ ਫੜੇ ਜਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਪਾਪ ਦੀਆਂ ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਮਹਿਲ ਉਸਾਰਲੇ ਜਾਂ ਵੱਡੇ ਵੱਡੇ ਬਿਲਡਿੰਗਾਂ ਬਣਾ ਲੀਆਂ ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ ਆ ਜਾ ਰਿਹਾ ਹੈ ਲੋਕਾਂ ਨੂੰ ਸਕੂਨ ਮਿਲ ਰਿਹਾ ਹੈ ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਢਾਹ ਢੇਰੀ ਹੋ ਰਹੀ ਹੈ ਇੱਥੇ ਹੀ ਹੈ ਨਰਕ ਸੁਰਗ ਹੋਰ ਕਿੱਥੇ ਹੈ ਜੀ ਥੋ ਇਸ ਕਰਕੇ ਹੁਣ ਪਿੰਡਾਂ ਚ ਖਾਲਾਂ ਦਾ ਕੱਸੀਆਂ ਦਾ ਐਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ ਉਹ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਂ ਇੱਥੇ ਆਇਆ ਸੀ ਉਦੋਂ ਲਿਬੜੇ ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈ ਮੈਂ ਤਾਂ ਜਨਰੇਟਰ ਵੇਚਦਾ ਕਹਿੰਦਾ ਮੈਂ ਤਾਂ ਹੁਣ ਤੇ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ ਮੈਂ ਕਿਹਾ ਨਹੀਂ ਨਹੀਂ ਬਦਲ ਦੇ ਨਹੀਂ ਬਸ ਠੀਕ ਵੇਚਦਾ ਵਧੀਆ ਵੇਚਦਾ ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ ਉਹ ਆਥ ਨੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲੀ ਜਾਏ ਵੀ ਪਾਣੀ ਪਹਿਲੀ ਬਥੇਰਾ ਪਿਆ ਸੋ ਇਹੇ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ ਉਹੀ ਬਿਜਲੀ ਹੈ ਉਹੀ ਖੰਬੇ ਨੇ ਉਹੀ ਜੈਂਪਰ ਨੇ ਉਹੀ ਫਿਊਜ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਆਉਂਦੀ ਹੈ ਵੀ 12-12 ਘੰਟੇ ਨiyet ਸਾਫ ਨਹੀਂ ਸੀ ਇਹਨਾਂ ਦੀ ਪਹਿਲਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ 2 ਘੰਟੇ ਚਲੀ ਗਈ 1.5 ਘੰਟਾ ਕੱਟਵਾਂ ਲੱਗ ਗਿਆ ਫੇਰ ਫੇਰ 2 ਘੰਟੇ ਆ ਕੇ ਕਹਿੰਦੇ 8 ਘੰਟੇ ਪੂਰੀ ਕਰਤੀ ਉਹ ਜਿਹੜਾ 1.5 ਘੰਟਾ ਬਿਜਲੀ ਲੱਗ ਗਿਆ ਖਾਲ ਮਰ ਗਿਆ ਉਹਦੇ ਨਾਲ ਨਾ ਕਿਹੜਾ ਲੱਗਿਆ ਉਹ ਫੇਰ ਉਸੇ ਕੈਰੇਜ 'ਚ ਸੱਟ ਛੱਡਣਾ ਪਊਗਾ ਤਾਂ ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ ਇਹ ਤਾਂ ਉਹਨੂੰ ਪਤਾ ਹੋਊਗਾ ਜੀਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਬਾਹਣ ਰੌਣੀਆਂ ਕੀਤੀਆਂ ਹੁਣ ਜੀ ਨੇ ਇਹ ਤਾਂ ਉਹਨੂੰ ਪਤਾ ਹੋਊਗਾ ਇਹਨਾਂ ਨੂੰ ਕੀ ਪਤਾ ਹੋਣਾ ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਦੇ ਤਾਂ ਨਹਿਰਾਂ ਮੁੱਕ ਜਾਂਦੀਆਂ ਇਹਨਾਂ ਦੇ ਖੇਤਾਂ 'ਚ ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ ਵਿਚਾਲੇ ਕੋਈ ਮੋਗਾ ਨਹੀਂ ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ ਇਹਨਾਂ ਨੂੰ ਕੀ ਪਤਾ ਮੋਗਿਆਂ ਦਾ ਕੀ ਹੁੰਦਾ ਮੋਗਾ ਉੱਚਾ ਹੋ ਗਿਆ ਜੀ ਮੋਗਾ ਨੀਵਾ ਹੋ ਗਿਆ ਜੀ ਕੀ ਪਤਾ ਇਹਨਾਂ ਨੂੰ ਆਹੀ ਫਰਕ ਹੈ ਬਸ ਆਪਣਾ ਕਿ ਇਹ ਪਤਰਤੀ ਨਾਲ ਜੁੜੇ ਹੋਏ ਆ ਆਪਣੀਆਂ ਜੜਾਂ ਜਿਹੜੀਆਂ ਨੇ ਉਹ ਬੋੜ ਵਾਂਗੂ ਪਿੱਪੜਾ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ ਇਹ ਸਫਾਇਦੇ ਨੇ ਇਹ ਗਮਲਿਆਂ ਵਾਲੇ ਬੂਟੇ ਨੇ ਥੋੜੀ ਜੀ ਹਵਾ ਆਉਂਦੀ ਹੈ ਥੜਾਕ ਡਿੱਗ ਪੈਂਦੇ ਨੇ ਬਸ ਤੇ ਬੋਹੜ ਦਾ ਪਿੱਪੜਾ ਦਾ ਤੇ ਗਮਲਿਆਂ ਆਣ ਦਾ ਆ ਫਰਕ ਹੁੰਦਾ ਬਸ ਦੋ ਦੋ ਸਾਲ ਪੁਰਾਣੇ 3-300 ਸਾਲ ਪੁਰਾਣੇ ਬੋੜ ਖੜੇ ਨੇ ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਚੱਲੇ ਹੋਣਗੇ ਕਾਰਨ ਜੜਾਂ ਜੁੜੀਆਂ ਹੋਈਆਂ ਨੇ ਜੜਾਂ ਆ ਪਿੱਛੇ ਜੇ ਮੈਂ ਪਿੰਡ ਗਿਆ ਸੀ ਤੁਸੀਂ ਵੀਡੀਓ ਦੇਖਿਆ ਆਪਦੇ ਪਿੰਡ ਗਿਆ ਸੀ ਮੈਂ ਪਿੰਡ ਮੈਂ ਸਾਰਿਆਂ ਨੂੰ ਜਾਣਦਾ ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ ਹੈ ਟਹਿਲਾ ਖੜਾ ਹੈ ਆ ਨੇਬਾ ਖੜਾ ਸਾਡੇ ਵਾਲਾ ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ ਮੈਂ ਕਿਹਾ ਮੈਂ ਥੋੜੇ ਚਿਰ ਤਾਂ ਖੇਡਿਆ ਥੋੜੇ ਚਿਰ ਰਹਾ ਤੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ ਸੋ ਆਪਣੇ ਚੜਾ ਕਦੇ ਨਹੀਂ ਭੁੱਲਨੀ ਆ। ਆਪਦੀ ਮਾਂ ਬੋਲੀ ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ। ਆਪਦੇ ਵਿਰਸਾ ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਲੱਗਦੇ ਅਗਲੀਆਂ ਪੀੜ੍ਹੀਆਂ ਨੂੰ ਕਿ ਭਾਈ ਆ ਸਾਡੀਆਂ ਕੁਰਬਾਨੀਆਂ ਨੇ। ਸੋ ਆਪਣਾ ਵਿਰਸਾ ਵੀ ਯਾਦ ਰੱਖਣਾ ਤੇ ਤਰੱਕੀ ਵੀ ਕਰਨੀ ਹੈ। ਤੇ ਨਾਲ ਨਾਲ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ। 55000 ਨੌਕਰੀਆਂ ਦਿੱਤੀਆਂ ਜੀ ਸਰਕਾਰੀ ਤੁਹਾਡੇ ਪਿੰਡਾਂ ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ 55000 1 ਰੁਪਇਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦੇ ਜੀ 1 ਰੁਪਇਆ ਵੀ 1 ਰੁਪਇਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ ਜਾਂ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਜਾਂ ਫਿਰ ਤੁਹਾਡੇ ਮੁੰਡੇ ਦੇ ਨੰਬਰ ਆ ਗਏ ਹੁਣ ਵਧੀਆ ਪਰ ਘੱਟ ਨੰਬਰਾਂ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ ਹੱਥ ਖੜਾ ਕਰ ਦਿਓ ਇੱਕ ਜਣਾ ਇਹ ਚੈਲੰਜ ਕਰਨਾ ਸੌਖਾ ਨਹੀਂ ਜੀ ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ ਸਾਰੀਆਂ ਹੀ ਆਪਦਿਆਂ ਨੂੰ ਆਹ ਉਹਦੀ ਨੂੰਹ ਹੈ ਜੀ ਆਹ ਉਹਦਾ ਚਾਚਾ ਹੈ ਜੀ ਆਹ ਉਹਦਾ ਜੀਜਾ ਹੈ ਜੀ ਆਹ ਉਹਦਾ ਸਾਲਾ ਹੈ ਜੀ ਆਹ ਉਹਦਾ ਭਤੀਜਾ ਹੈ ਜੀ ਆਹੀ ਚੱਲੀ ਗਈ ਜੀ ਕੰਮ ਸਾਂਤ ਮਿਲੀ ਨਹੀਂ ਨੌਕਰੀ ਇਸ ਕਰਕੇ ਬੱਚੇ ਸਾਡੇ ਜਿਹੜੇ ਨੇ ਨੌਜਵਾਨ ਸਾਡੇ ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ ਚ ਚਲੇ ਗਏ ਬਾਹਰ ਨੂੰ ਭੱਜ ਗਏ ਜ਼ਮੀਨਾਂ ਵੇਚ ਕੇ ਚੱਲ ਵੀ ਕੈਨੇਡਾ ਚੱਲ ਆਸਟ੍ਰੇਲੀਆ ਚੱਲ ਨਿਊਜ਼ੀਲੈਂਡ ਚੱਲ ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ ਕਿਰਾਂ ਇੱਥੋਂ ਕੱਢ ਦੇ ਯਾਰ ਬਸ ਆਹ ਕਹਿੰਦੇ ਰਹੇ ਅਸੀਂ ਫਿਰ ਕਾਦੀ ਜਾਦੀ ਆ ਪਰਸ ਨੂੰ ਮਨਾਵਾਂਗੇ ਆ ਗਈ ਜਾਦੀ ਤੁਹਾਡੇ ਘਰਾਂ ਚ 15 ਗਾਸਤ ਪਰਸੋਂ ਕਿਹੜੀ ਯਾਦੀ ਆਯਾਦੀ ਅਸਲੀ ਉਹਦੇ ਮੰਨਾਂਗੇ ਜਿੱਦਾਂ ਕਚਹਿਰੀਆਂ 'ਚ ਬਿਨਾ ਕਿਸੇ ਸਪਾਰਸ਼ ਦੇ ਰਿਸ਼ਤੀਆਂ ਹੋਣ ਲੱਗ ਗੀਆਂ ਇੰਤਕਾਲ ਹੋਣ ਲੱਗ ਗਏ ਫਰਦਾਂ ਮਣਨ ਲੱਗ ਗੀਆਂ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗੇ ਜਿੱਦਾਂ ਥਾਣਿਆਂ ਦੇ ਵਿੱਚ ਬਿਨਾ ਸਪਾਰਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗੀ ਉਹਦੇ ਮੰਨਾਂਗੇ ਯਾਦੀ ਸਾਡੇ ਕੋਲੇ ਆ ਗਈ ਲੱਗੇ ਹੋਏ ਹਾਂ ਅਸੀਂ ਲੱਗੇ ਹੋਏ ਹਾਂ ਔਰ ਕਾਮਯਾਬ ਵੀ ਹੋ ਰਹੇ ਹਾਂ ਕਚਹਿਰੀਆਂ ਚਾ ਪਠੀ ਕਰ ਲਿਆ ਕੰਮ ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ ਕਹਿੰਦੇ ਕਲਮ ਛੋੜ ਹੜਤਾਲ ਮੈਂ ਕਿਹਾ ਕੀ ਹੁੰਦੀ ਹੈ ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ 2 ਦਿਨ ਕਲਮ ਛੱਡ ਦਿਆਂਗੇ ਮੈਂ ਫਿਰ ਕਹਤਾ ਮੈਂ ਕਿ ਠੀਕ ਹੈ ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ ਬਾਅਦ ਚ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ ਅੱਗੇ ਉਹਦੀ ਕਹਿੰਦੇ ਜੀ 2 ਘੰਟੇ ਦੇ ਦਿਓ ਬਸ ਆ ਜਾਂਦੇ ਆ ਕਲਮ ਚੱਕ ਲੈਣੇ ਆ ਮੈਂ ਕਿ ਆਜੋ ਆਜੋ ਵੈਲਕਮ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਭੁੱਲਿਆ ਨੇ ਕਹਿੰਦੇ ਤੁਸੀਂ ਤਾਂ ਦੁਪਹਿਰ ਹੀ ਆ ਗਏ ਚਲ ਕੋਈ ਗੱਲ ਨਹੀਂ ਮੋੜਿਓ ਮੋੜਿਓ ਕੋਈ ਮੁੱਦੇ ਤੇ ਗੱਲ ਕਰਨੀ ਹੈ ਮੈਂ ਉਹਦੇ ਵਾਸਤੇ ਤਿਆਰ ਆ ਮੈਂ ਕੋਈ ਤਾਨਾਸ਼ਾ ਨਹੀਂ ਹੈਗਾ ਕੋਈ ਗੱਲ ਤਾਂ ਅਚਾ ਕਲਮ ਕਦੇ ਵਾ ਤੇ ਛੱਡਣੀ ਹੈ ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ ਕੀ ਗੱਲ ਜੀ ਤੁਹਾਨੂੰ ਲਾਇਸੈਂਸ ਦਿੱਤਾ ਸੀ ਵੀ ਤੁਸੀਂ ਲੈ ਸਕਦੇ ਹੋ ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ ਮੈਂ ਆਪ ਮਿਲਣ ਨੂੰ ਤਿਆਰ ਆ 8-8 ਘੰਟੇ ਮੈਂ ਮਿਲਦਾ ਵੀ ਰਿਆਂ ਕਦੇ ਕਿਸੇ ਯੂਨੀਅਨ ਨੂੰ ਕਦੇ ਕਿਸੇ ਯੂਨੀਅਨ ਨੂੰ ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਬਰਦਾਸ਼ਤ ਜਦ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਫਿਰ ਉਹਨਾਂ ਨੂੰ ਮੈਂ ਇਹ ਵੀ ਕਹਿ ਮੈਂ ਦੋ ਦਿਨ ਹੜਤਾਲ ਕੀਤੀ ਸੀ ਨਾ ਕਹਿੰਦੇ ਹਾਂ ਦੋ ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ ਕਹਿੰਦੇ ਹਾਂ ਜੀ ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚੈਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ ਉਹ ਕਹਿੰਦੇ ਜੀ ਕੰਮ ਐ ਕੋਈ ਕਹਿੰਦਾ ਕੰਮ ਤਾਂ ਨਹੀਂ ਬਸ ਐਂ ਦੇਖਣ ਆਏ ਸੀ ਵੀ ਐਂ ਤਵਾਰ ਨੂੰ ਕਹੇ ਜੇ ਲੱਗਦੇ ਆ ਬੈਠੇ ਇੱਥੇ ਅੱਲਾਹ ਦਾਸ ਐਂ ਦੇ ਖੜਾ ਕੇ ਦੱਸ ਉਹ ਦੇਖਿਆ ਨਹੀਂ ਜਨਾ ਲੋਕਾਂ ਨੇ ਅਜਾ ਕੰਮ ਪਹਿਲਾਂ ਲੋਕ ਤਾਂ ਦਰਸੇ ਪਏ ਸੀ ਕਹਿੰਦੇ ਨਾ ਚੂਸੇ ਪਏ ਯਾਰ ਇਹਨਾਂ ਨੇ ਕੋਈ ਕਹਿੰਦੇ ਆਊਗਾ ਇਹਨਾਂ ਦਾ ਕੋਈ ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅੰਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ ਕੋਈ ਤਰਸ ਨਹੀਂ ਕੋਈ ਉਹਦੇ ਤੇ ਅਸੀਂ ਉਹਨਾਂ ਰਹਿਮ ਨਹੀਂ ਕਰਨਾ ਉਹਨੂੰ ਸਜ਼ਾ ਮਿਲੂਗੀ ਮਿਲੂਗੀ ਜਿੱਡਾ ਮਰਜੀ ਵੱਡਾ ਬੰਦਾ ਹੋਵੇ ਅਸੀਂ ਨਹੀਂ ਘੇਰ ਕਰਦੇ ਇਸ ਗੱਲ ਦੀ ਸੋ ਇਸੇ ਕਰਕੇ ਤੁਸੀਂ ਜਾ ਦੇ ਕੋ ਜੋ ਮੇਰੇ ਕੰਨ ਚ ਕਹਿ ਜਾਂਦੇ ਲੋਕ ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ ਲੈ ਹੁਣ ਬਾਹਰ ਨਾ ਆ ਜੇ ਮੈਂ ਕਿੱਥੇ ਹੁਣ ਤੱਕ ਨੂਨ ਹੀ ਕੰਮ ਕਰੂਗਾ ਜੀ ਤੁਹਾਡੇ ਵੀ ਇਹੀ ਹੈ ਦਿਲ ਚ ਵੀ ਜਵੇਂ ਮਰਜੀ ਕਰੀ ਹੁਣ ਬਾਹਰ ਨਾ ਆ ਜੇ ਸਕੂਨ ਮਿਲਿਆ ਹੋਇਆ ਲੋਕਾਂ ਨੂੰ ਮੈਂ ਤਾਂ ਕਹਿੰਦਾ ਨਾਂ ਵੀ ਨਹੀਂ ਲਿਆ ਪਰ ਹੈਗਾ ਸਾਰਿਆਂ ਦੇ ਇਹ ਪਰ ਹੁਣ ਕਾਨੂੰਨ ਦਾ ਕੰਮ ਹੈ ਜੀ ਮੈਂ ਤਾਂ ਅਸੀਂ ਤਾਂ ਕਰ ਲਾਂਗੇ ਸਬੂਤ ਦੇ ਦਾਂਗੇ ਵਕੀਲ ਵੱਡੇ ਭੇਜ ਦਾਂਗੇ ਤਾਂ ਅਸੀਂ ਸਜ਼ਾ ਦੇ ਮੰਗੇ ਜਿੰਨੀ ਬਣ ਸਕਦੀ ਹੈ ਉਹ ਕਾਨੂੰਨ ਦਾ ਕੰਮ ਹੈ ਅਦਾਲਤਾਂ ਦਾ ਕੰਮ ਹੈ ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ ਤੁਹਾਡੇ ਚੋਂ ਨਿਕਲਿਆ ਹੋਇਆ ਐਦਾ ਹੀ ਰਵਾਂਗੇ ਜਦੋਂ ਮਰਜ਼ੀ ਬੁਲਾ ਲਿਓ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ لیکن اس دل نے کہا ہے ملتے رہے تو زندہ رہیں گے ملتے جلتے رہو گے کہندے جگ جوندیاں دے میلے ہے نا ملتے جلتے رہو گے کوئی کام کار ہوے لوکل ایم ایل اے نوں دس دو کوئی کتے ڈی سی تک جا کوئی ہو جو کوئی سجھا ہوے او بھی دس دو میرے تک او پہنچ جاندے لگ بھگ سارے میں پڑھدا سارےوں گڈی چ پڑھدا جا کتے بھی ہاواں پھر میں انہاں نوں بیک کال بھی کردا بیا ਚੀਜ਼ ਘਟ ਹੈ ਇਹਦੇ ਇਹਦੇ ਬਾਰੇ ਕੀ ਕਰ ਸਕਦੇ ਆ ਇਹਦੇ ਬਾਰੇ ਕੀ ਕਰ ਸਕਦੇ ਆ ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਆਂ ਫਿਰ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਾਸ ਤੌਰ ਤੇ ਬਜ਼ੁਰਗ ਇੰਨੀ ਪਾਰੀ ਗਿਣਤੀ ਚ ਆਏ ਹੋ ਉਸੇ ਬਹੁਤ ਵੋਟਾਂ ਪਾ ਲਿਆ ਉਹਨਾਂ ਨੂੰ ਤੁਸੀਂ ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਵੋਟਾਂ ਪਾਉਂਦੇ ਪਾਉਂਦੇ ਬਥੇਰੀਆਂ ਉਮੀਦਵਾਰਾਂ 'ਚ ਵੋਟਾਂ ਪਾਈਆਂ ਤੁਹਾਡਾ ਕਸੂਰ ਕੋਈ ਨਹੀਂ ਉਮੀਦਵਾਰਾਂ 'ਚ ਪਾਈਆਂ ਵੀ ਚੱਲ ਯਾਰ ਠੀਕ ਹੀ ਹੋਗੇ ਹੋਣਗੇ ਸ਼ਾਇਦ ਐਤ ਕੀ ਵਾਦਨਿਆ ਬਾਦਨਿਆ ਪਰ ਨਹੀਂ ਉਹਨਾਂ ਨੇ ਆਪਣੇ ਹੱਕ 'ਚ ਕਦੇ ਵੋਟ ਨਹੀਂ ਪਾਈ ਆਪਾਂ ਨੇ ਉਹਨਾਂ ਦੇ ਹੱਕ ਖੂ ਭਰਤੇ ਉਹਨਾਂ ਦੀਆਂ ਵੋਟਾਂ ਪਾ ਪਾ ਕੇ ਉਹਨਾਂ ਨੂੰ ਸੋ ਇਸ ਕਰਕੇ ਆ ਕਦੇ ਕਿਤੇ ਉਹਨਾਂ ਨੂੰ ਤੁਸੀਂ ਦੇਖਦੇ ਹੋਵੋਗੇ ਟੀਵੀ 'ਚ ਹਰ ਰੋਜ਼ ਰਸ਼ ਵੱਧਦਾ ਜਾਂਦਾ ਹੈ ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਸਕੂਲ ਰਿਜ਼ਲਟ ਦੇਣ ਲੱਗ ਗਏ ਹਸਪਤਾਲ ਰਿਪੋਰਟਾਂ ਦੇਣ ਲੱਗ ਗਏ ਬਿਜਲੀ ਨਜ਼ਾਰੇ ਦੇਣ ਲੱਗੀ ਨਹਿਰਾ ਨਾਲ ਪਾਣੀ ਦੇਖ ਕੇ ਚੰਗਾ ਲੱਗਣ ਲੱਗ ਗਿਆ ਵੀ 40 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ ਚ ਪਾਣੀ ਹੈ ਉਹਦੇ ਕਰਕੇ ਤੁਸੀਂ ਫਿਰ ਇੱਥੇ ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ ਉਹਨਾਂ ਇਹ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ ਛੱਡ ਪਰੇ ਇਹਦੇ ਨਾਲ ਤਾਂ ਇੱਕ ਰੋਟੀ ਘਾਟੀ ਖਾ ਲਾਂਗੇ ਸੋ ਤੁਹਾਡਾ ਜਿਹੜਾ ਇਹ ਪਿਆਰ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ। ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ। ਅਜੇ ਇੱਕ ਪ੍ਰੋਗਰਾਮ ਅਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ। ਉਹ ਦੂਜੀਆਂ ਪਾਰਟੀਆਂ ਵਾਲੇ ਬਹਿਲੇ ਬੈਠੇ ਨੇ ਕਹਿੰਦੇ ਐਂ ਸਰਕਾਰ ਬਣ ਜੂਗੀ। ਐਂ ਕਿਵੇਂ ਬਣ ਜੂਗੀ? ਪਬਲਿਕ ਜਾਉਂਗੇ, ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੇ ਦੁੱਖ ਸੁੱਖ ਸੁਣੋਗੇ, ਫੇਰ ਤੋਂ ਤੋਂ ਬਾਅਦ ਲੋਕ ਤੇ ਟੁਰਨਾ ਆਉਣਗੇ। ਐਂ ਕਿਵੇਂ ਬਣ ਜੂਗੀ? ਕਹਿੰਦੇ ਨਹੀਂ ਸਾਡੀ ਵਾਰੀ ਹੈ, ਹੁਣ ਸਾਡੀ ਵਾਰੀ ਹੈ। ਐਂ ਕਿਵੇਂ ਵਾਰੀ ਹੈ ਤੁਹਾਡੀ? ਇੱਕ ਇੱਕ ਅਸੀਰੀ ਵਾਰੀ ਹੈ ਵੀ 12:20 ਤੇ ਸੀ ਨਾ ਕਾ ਵੱਡਣਾ ਐ ਨਹੀਂ ਵਾਰੀਆਂ ਆਉਂਦੀਆਂ ਸੋ ਆਪਸ ਚ ਲੜੀ ਜਾਂਦੇ ਨੇ ਮੈਂ ਬਣੂੰਗਾ ਮੈਂ ਬਣੂੰਗਾ ਉਹ ਇੱਕ ਕਹਾਵਤ ਹੈ ਮੁੰਡੇ ਨੇ ਪੁੱਛਿਆ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂਗਾ ਫੇਰ ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂਗਾ ਵੱਡਾ ਮੁੰਡਾ ਬਣੂ ਉਹਦਾ ਕਹਿੰਦੀ ਜੇ ਉਹ ਵੀ ਮਰ ਜੇ ਕਹਿੰਦੀ ਫਿਰ ਫਿਰ ਤੂੰ ਛੋਟਾ ਮੁੰਡਾ ਬਣੂਗਾ ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ ਹਨਾ ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ ਸੋ ਉਹ ਹਿਆਲ ਇਹਨਾਂ ਦਾ ਕਾ ਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਕਦੇ ਲੋਕਾਂ ਚ ਗਏ ਹਾਂ ਦੁੱਖ ਸੁੱਖ ਪੁੱਛੇ ਹਾਂ ਜਦੋਂ ਲੜਦੇ ਆ ਆਪਦੇ ਪਿੱਛੇ ਲੜਦੇ ਆ ਆਪਦੀ ਕੁਰਸੀ ਪਿੱਛੇ ਲੜਦੇ ਆ ਕਦੇ ਲੋਕਾਂ ਪਿੱਛੇ ਲੜਦੇ ਦੇਖਿਆ ਲੋਕਾਂ ਪਿੱਛੇ ਲੜਦੇ ਸੋਇਸ ਕਰਕੇ ਆਹ ਜਗਾ ਤ ਖਾਸ ਤੌਰ ਤੇ ਮੈਨੂੰ ਯਾਦ ਆ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਮੈਂ ਤੁਹਾਨੂੰ ਕ ਅਕਸਰ ਕਹਿੰਦਾ ਰਿਹਾ ਬੜੇ ਤੂਫਾਨ ਚੱਲਨੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ ਨੇਰੀਆਂ ਝੱਖੜ ਚੱਲਨੇ ਪੈਂਦੇ ਆ ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ ਪਾਰਟੀ ਨੂੰ ਖਤਮ ਕਰ ਦੋ ਬੰਦੇ ਪੱਟ ਲੋ ਆ ਕਰ ਲੋ ਕਰ ਲੋ ਐਸੇ ਪੈਲਿਸ ਚ ਇੱਥੀ ਮੈਂ ਐਮਪੀ ਦੇ ਤੌਰ ਤੇ ਆਇਆ ਸੀ ਇੰਨੀ ਨੇਰੀ ਇੰਨਾ ਝੱਖੜ ਇੱਥੇ ਆਇਆ ਸੀ ਆ ਸਾਰੇ ਆ ਜਿਹੜੇ ਟੀਮ ਦੇ ਲੱਗੇ ਟੁੱਟ ਗਏ ਮੈਂ ਤੁਹਾਨੂੰ ਕੀ ਕਿਹਾ ਸੀ ਇੱਥੇ ਖੜੇ ਰਹੋ ਕੋਈ ਨਹੀਂ ਛੋਟਾ ਮੋਟਾ ਤੂਫਾਨ ਆ